ਡੇਰਾ ਭੋਰੇ ਵਾਲਾ ਸੁਖਾਨੰਦ ਵਾਲੇ ਸੰਤ ਬਾਬਾ ਬਲਵੀਰ ਸਿੰਘ ਜੀ, ਜੋ ਪਿਛਲੇ ਕੁਝ ਸਮਾਂ ਪਹਿਲਾਂ ਆਪਣਾ ਸਰੀਰਕ ਚੋਲਾ ਤਿਆਗ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਸੋ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੇ ਪਰਮ ਸ਼ਿਸ਼ ਮਹੰਤ ਕਮਲਜੀਤ ਸਿੰਘ ਸ਼ਾਸਤਰੀ ਜੀ ਦੁਆਰਾ ਉਹਨਾਂ ਦੀ ਯਾਦ ਨੂੰ ਹਮੇਸ਼ਾ ਤਾਜ਼ਾ ਰੱਖਣ ਦੇ ਲਈ ਉਹਨਾਂ ਦੀ ਯਾਦ ਦੇ ਵਿੱਚ ਸੰਤ ਬਾਬਾ ਬਲਵੀਰ ਸਿੰਘ ਜੀ ਸਿਮਰਤੀ ਭਵਨ ਬਣਾਉਣ ਦਾ ਜਿਹੜਾ ਉਪਰਾਲਾ ਵਿੱਢਿਆ ਗਿਆ ਸੀਗਾ। ਸੋ ਉਸ ਸਿਮਰਤੀ ਭਵਨ ਦੀ ਉਸਾਰੀ ਤੈਅ ਹੋਣ ਤੋਂ ਬਾਅਦ ਅੱਜ 17 ਸਤੰਬਰ 2024 ਨੂੰ ਸਿਮਰਤੀ ਭਵਨ ਦਾ ਲੈਂਟਰ ਪਾਇਆ ਗਿਆ। ਸੋ ਲੈਂਟਰ ਪਾਉਣ ਦੇ ਲਈ ਜਿਹੜੀਆਂ ਆਸ-ਪਾਸ ਦੀਆਂ ਸੇਵਾਦਾਰ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਹੱਥੀਂ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਇਸ ਮੌਕੇ ਇਲਾਕੇ ਭਰ ਤੋਂ ਜਿਹੜੀਆਂ ਸੰਗਤਾਂ ਨੇ ਪਹੁੰਚ ਕੇ ਇਸ ਸੇਵਾ ਦੇ ਵਿੱਚ ਆਪਣਾ ਆਪਣਾ ਬਣਦਾ ਯੋਗਦਾਨ ਪਾਇਆ। ਇਸ ਮੌਕੇ ਮਹੰਤ ਕਮਲਜੀਤ ਸ਼ਾਸਤਰੀ ਜੀ ਨੇ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਇਸ ਸਿਮਰਤੀ ਭਵਨ ਨੂੰ ਜਲਦੀ ਹੀ ਤਿਆਰ ਕਰਕੇ ਇੱਥੇ ਜਿਹੜੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦਾ ਜਿਹੜਾ ਜਲਦੀ ਹੀ ਆਰੰਭ ਕਰਨਗੇ, ਇੱਥੋਂ ਵਿੱਦਿਆ ਦੇਣ ਦਾ ਉਪਰਾਲਾ ਜਿਹੜਾ। ਇਸ ਦੇ ਨਾਲ ਹੀ ਜਿਹੜੇ ਸੰਤਾਂ ਵੱਲੋਂ ਜਿਹੜੇ ਉਹਨਾਂ ਦੇ ਉਦੇਸ਼ ਸੀ, ਉਹਨਾਂ ਨੂੰ ਪੂਰਾ ਕਰਨ ਦੇ ਲਈ ਇਲਾਕੇ ਭਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਰ ਵੀ ਇਸ ਡੇਰੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਮੇਂ-ਸਮੇਂ ਸਿਰ ਉਪਰਾਲੇ ਕੀਤੇ ਜਾਣਗੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਲਾਕੇ ਭਰ ਦੀਆਂ ਸੰਗਤਾਂ ਨੇ ਜਿਹੜੀਆਂ ਬੜੇ ਵੱਡੇ ਉਤਸ਼ਾਹ ਦੇ ਨਾਲ ਇਸ ਸਿਮਰਤੀ ਭਵਨ ਦੇ ਲੈਂਟਰ ਦੇ ਵਿੱਚ ਹੱਥੀਂ ਸੇਵਾ ਨਿਭਾ ਰਹੀਆਂ ਨੇ। ਸੋ ਮਹੰਤ ਕਮਲਜੀਤ ਸ਼ਾਸਤਰੀ ਜੀ ਵੀ ਨਾਲ ਇਸ ਸੇਵਾ ਦੀ ਦੇਖ ਰੇਖ ਕਰ ਰਹੇ ਨੇ। ਸੋ ਸੰਗਤਾਂ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਨੇ। ਹੱਥੀਂ ਸੇਵਾ ਕਰਕੇ ਸੰਗਤਾਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੁਖਾਨੰਦ ਵਿਖੇ ਜੋ ਸਥਿਤ ਹੈ ਪੁਰਾਤਨ ਡੇਰਾ ਭੋਰੇ ਵਾਲਾ, ਉਸ ਦਾ ਜਿਹੜੇ ਇੱਕ ਸਾਈਡ ਦੇ ਜਿਹੜੇ ਉੱਥੋਂ ਦੇ ਮੁਖੀ ਮਹੰਤ ਨੇ।
ਮਹੰਤ ਕਮਲਜੀਤ ਸ਼ਾਸਤਰੀ ਜੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੀ ਇਹ ਸੇਵਾਵਾਂ ਚੱਲ ਰਹੀਆਂ। ਸੋ ਤੁਸੀਂ ਦੇਖ ਰਹੇ ਹੋ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਸੋ ਇਸ ਸਿਮਰਤੀ ਭਵਨ ਦਾ ਲੈਂਟਰ ਪੈ ਰਿਹਾ। ਸੋ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਸ ਸੇਵਾ ਦੇ ਵਿੱਚ ਨਿਰੰਤਰ ਆਪਣਾ ਯੋਗਦਾਨ ਪਾ ਰਹੀਆਂ ਨੇ। ਡੇਰਾ ਭੋਰੇ ਵਾਲਾ ਸੁਖਾਨੰਦ। ਸੋ ਉੱਪਰ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਸਾਈਡ ਤੇ ਕੋਨੇ ਵਿੱਚ ਲੱਗੀ ਹੋਈ, ਇਹ ਸੰਤ ਬਾਬਾ ਬਲਵੀਰ ਸਿੰਘ ਜੀ ਜੋ ਕੁਝ ਸਮਾਂ ਪਹਿਲਾਂ ਆਪਣਾ ਸਰੀਰਕ ਚੋਲਾ ਤਿਆਗ ਗਏ ਸਨ, ਉਹਨਾਂ ਦੀ ਇਹ ਤਸਵੀਰ ਹੈ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਸਿਮਰਤੀ ਭਵਨ ਦਾ ਨਿਰਮਾਣ ਹੈ ਜੋ ਹੋ ਰਿਹਾ। ਸੋ ਸੰਗਤਾਂ ਦੇ ਵਿੱਚ ਵੱਡਾ ਉਤਸ਼ਾਹ ਹੈਗਾ ਇਸ ਭਵਨ ਦੀਆਂ ਸੇਵਾਵਾਂ ਨੂੰ ਲੈ ਕੇ। ਸੋ ਤਸਵੀਰਾਂ ਸਾਹਮਣੇ ਦੂਸਰੇ ਜਿਹੜੀ ਸੰਤ ਬਾਬਾ ਭਾਗ ਸਿੰਘ ਜੀ ਦੀ ਯਾਦ ਦੇ ਵਿੱਚ ਵੀ ਇੱਥੇ ਇੱਕ ਜਿਹੜੀ ਇਮਾਰਤ ਬਣੀ ਹੋਈ ਹੈ। ਦੂਜੇ ਪਾਸੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਯਾਦਗਾਰਾਂ ਨੇ ਇਸ ਸਥਾਨ ਤੇ ਬਣਾਈਆਂ ਜਾ ਰਹੀਆਂ। ਦੇਖੋ ਕਿਸ ਤਰ੍ਹਾਂ ਜਿਹੜਾ ਲੈਂਟਰ ਪਾਉਣ ਲਈ ਸੇਵਾਦਾਰ ਨੇ ਹੱਥੀਂ ਸੇਵਾ ਕਰ ਰਹੇ ਨੇ, ਬੱਠਲ ਲੈ ਕੇ ਬਜਰੀ ਦੇ, ਰੇਤਾ ਦੇ, ਸੀਮਿੰਟ ਦੇ। ਸੋ ਤਸਵੀਰਾਂ ਦੇ ਵਿੱਚ ਹੇਠਾਂ ਤੁਹਾਨੂੰ ਸੇਵਾਦਾਰ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੀ ਵਾਰੀ ਦੀ ਇਸ ਤਰ੍ਹਾਂ ਉਡੀਕ ਕਰ ਰਹੇ, ਜਿਸ ਤਰ੍ਹਾਂ ਉਹਨਾਂ ਨੂੰ ਬੜਾ ਚਾਅ ਲੱਗਦਾ ਹੈ। ਸੋ ਦੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਸੰਗਤਾਂ ਨੇ ਉਹ ਇਸ ਲੈਂਟਰ ਦੇ ਵਿੱਚ ਆਪਣੀ ਸੇਵਾਵਾਂ ਨਿਭਾਉਣ ਦੇ ਲਈ ਖੜ੍ਹੇ ਹੋਏ ਨੇ। ਸੋ ਉੱਪਰ ਮਹੰਤ ਕਮਲਜੀਤ ਸ਼ਾਸਤਰੀ ਜੀ ਵੀ ਇਸ ਸੇਵਾਵਾਂ ਨੂੰ ਦੇਖ ਰੇਖ ਕਰ ਰਹੇ ਨੇ। ਹੇਠਾਂ ਸੰਗਤਾਂ ਅਤੇ ਉੱਪਰ ਜਿਹੜੇ ਨੇ ਲੈਂਟਰ ਪਾਉਣੇ ਵਾਲੇ ਵੀਰ ਹੈ ਜਿਹੜੇ, ਉਹ ਵੀ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸੋ ਨਗਰ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਹੀਆਂ। ਸੋ ਲੈਂਟਰ ਦਾ ਜਿਹੜਾ ਹੈਗਾ ਕਾਫੀ ਹਿੱਸਾ ਜਿਹੜਾ ਸੰਗਤਾਂ ਨੇ ਪਾ ਦਿੱਤਾ ਹੈ। ਸੋ ਕੁਝ ਸਮੇਂ ਦੇ ਵਿੱਚ ਹੀ ਜਿਹੜੇ ਹਿਸਾਬ ਨਾਲ ਸੰਗਤਾਂ ਦਾ ਵੱਡਾ ਇਕੱਠ ਹੈਗਾ, ਸੋ ਥੋੜ੍ਹੇ ਸਮੇਂ 'ਚ ਹੀ ਲੈਂਟਰ ਜਿਹੜਾ ਇਹ ਪੈਣ ਦੀ ਸੰਭਾਵਨਾ ਹੈ, ਕਿਉਂਕਿ ਸੰਗਤਾਂ ਜਿਹੜੀਆਂ ਹੈ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਹੈ ਇਸ ਸੇਵਾ ਦੇ ਵਿੱਚ।
ਉੱਪਰ ਜਿਹੜਾ ਵੱਡੀ ਸੇਵਾ ਦੇ ਵਿੱਚ ਜਿਹੜੇ ਉੱਪਰ ਜਾਲ ਦੇ ਵਿੱਚ ਜਿਹੜੇ ਬੀਮ ਵਗੈਰਾ ਪਾ ਕੇ ਪੂਰੀ ਮਜ਼ਬੂਤੀ ਵਾਲਾ ਜਿਹੜਾ
ਆਵੇ ਆ ਗਿਆ, ਇਹਨੇ ਖੋਲ ਦੇਣੀ ਆਵੇ।
ਕੰਮ ਹੈ, ਤੁਹਾਡੇ ਸਾਹਮਣੇ ਦੇਖ ਸਕਦਾ।
ਬਿਜਲੀ ਵਾਲਾ ਆ ਗਿਆ, ਬਿਜਲੀ।
ਤੇ ਉੱਪਰਲੀ ਸਾਈਡ ਨੂੰ ਵੀ ਇਹਦੇ ਹੋਰ ਬਿਲਡਿੰਗ ਬਣਾਉਣ ਲਈ ਜਿਹੜੇ ਸਰੀਏ ਛੱਡ ਦਿੱਤੇ ਗਏ ਨੇ, ਸ਼ਾਇਦ ਉੱਪਰਲੀ ਹੋਰ ਵੀ ਦੂਸਰੀ ਮੰਜ਼ਿਲ ਵੀ ਇਹਦੇ ਤੇ ਪਾਈ ਜਾ ਸਕਦੀ ਹੈ। ਸੋ ਮਹੰਤ ਕਮਲਜੀਤ ਸ਼ਾਸਤਰੀ ਜੀ ਆਪਣੀ ਦੇਖ ਰੇਖ ਦੇ ਵਿੱਚ ਜਿਹੜੀਆਂ ਇਹ ਸੇਵਾਵਾਂ ਲੈ ਰਹੇ ਨੇ ਸੰਗਤਾਂ ਤੋਂ। ਵੱਖ-ਵੱਖ ਹੋਰ ਸੰਸਥਾਵਾਂ ਤੋਂ ਵੀ ਜਿਹੜੀਆਂ ਸੰਗਤਾਂ ਨੇ ਇੱਥੇ ਜਿਹੜੀਆਂ ਸੇਵਾ ਕਰਨ ਦੇ ਵਿੱਚ ਆਈਆਂ ਹੋਈਆਂ ਨੇ, ਕਿਉਂਕਿ ਦੂਰ ਤੱਕ ਨੇ ਜਿਹੜੇ ਮਹੰਤ ਕਮਲਜੀਤ ਸ਼ਾਸਤਰੀ ਜੀ ਨੇ ਆਪਣੇ ਪਿਆਰ ਦਾ ਜਿਹੜਾ ਖਿਲਾਰਾ ਹੈ ਉਹ ਛਿੱਟਾ ਦਿੱਤਾ ਹੋਇਆ ਹੈ। ਸੋ ਇਸ ਕਰਕੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਉਹਨਾਂ ਦੇ ਹਰ ਇੱਕ ਸੱਦੇ ਤੇ ਪਹੁੰਚ ਜਾਂਦੀਆਂ ਹੈ। ਸੋ ਲੈਂਟਰ ਜਿਹੜਾ ਸੰਤ ਬਾਬਾ ਬਲਵੀਰ ਸਿੰਘ ਜੀ ਸਿਮਰਤੀ ਭਵਨ ਡੇਰਾ ਭੋਰੇ ਵਾਲਾ ਸੁਖਾਨੰਦ ਵਿਖੇ ਪਾਇਆ ਜਾ ਰਿਹਾ। ਸੋ ਸਾਹਮਣੇ ਜਿਹੜੀ ਬਿਲਡਿੰਗ ਦੇਖ ਰਹੇ ਹੋ, ਉਹ ਸੰਤ ਬਾਬਾ ਭਾਗ ਸਿੰਘ ਜੀ ਦੀ ਯਾਦ ਦੇ ਵਿੱਚ ਬਣੀ ਹੋਈ ਹੈ। ਸੋ ਪੁਰਾਤਨ ਜਿੰਨੇ ਵੀ ਸੰਤ ਹੋਏ, ਉਹਨਾਂ ਦੀ ਯਾਦਗਾਰਾਂ ਵੀ ਇਸ ਸਥਾਨ ਦੇ ਨਾਲ ਜੁੜੀਆਂ ਹੋਈਆਂ ਨੇ। ਇਹ ਸਥਾਨ ਮੋਗਾ ਜ਼ਿਲ੍ਹੇ ਦੇ ਵਿੱਚ ਬਠਿੰਡਾ ਜ਼ਿਲ੍ਹੇ ਦੀ ਹੱਦ ਦੇ ਨਾਲ ਇਹ ਪਿੰਡ ਪੈ ਜਾਂਦਾ ਹੈ। ਸੋ ਮਹੰਤ ਜੀ ਥੱਲੇ ਸੰਗਤਾਂ ਦੇ ਨਾਲ ਵਿਚਾਰ ਕਰਦੇ ਹੋਏ ਕਿ ਕਿਸ ਕਿਸ ਤਰ੍ਹਾਂ ਜਿਹੜੀਆਂ ਇਹ ਸੇਵਾਵਾਂ ਨੂੰ ਮੁਕੰਮਲ ਕਰਨਾ। ਸੋ ਸੀਮੈਂਟ, ਬਜਰੀ, ਸਰੀਆ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨ ਤੇ ਪਹੁੰਚੀਆਂ ਸਨ ਪਿਛਲੇ ਦਿਨਾਂ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਜਿਹੜਾ ਸੀਮੈਂਟ ਦਾ ਟਰਾਲਾ ਭਰਿਆ ਹੋਇਆ, ਸੇਵਾਦਾਰ ਇਸ ਤੋਂ ਜਗ੍ਹਾ ਤੋਂ ਬੋਰੀਆਂ ਚੁਕਵਾ ਕੇ ਉੱਪਰ ਲੈਂਟਰ ਪਾਉਣ ਦੇ ਲਈ ਭੇਜ ਰਹੇ ਆ।
ਸੋ ਇਸ ਸਥਾਨ ਦੇ ਉੱਤੇ ਜਿਹੜੇ ਮਹੰਤ ਕਮਲਜੀਤ ਸ਼ਾਸਤਰੀ ਜੀ ਦੱਸ ਰਹੇ ਨੇ ਕਿ ਗੁਰਮਤਿ ਦੀਆਂ ਜਿਹੜੀਆਂ ਕਲਾਸਾਂ ਨੇ ਬੱਚਿਆਂ ਨੂੰ ਦਿੱਤੀਆਂ ਜਾਣਗੀਆਂ, ਤਾਂ ਜੋ ਜਿਹੜੇ ਅੱਜ ਕੱਲ੍ਹ ਦੇ ਦੌਰ ਹੈ ਨਸ਼ਿਆਂ ਦਾ, ਗਲਤ ਪਾਸੇ ਬੱਚੇ ਲੱਗ ਰਹੇ ਹੈ, ਸੋ ਉਹਨਾਂ ਨੂੰ ਸਿੱਧੇ ਰਸਤੇ ਗੁਰਬਾਣੀ ਦੇ ਨਾਲ ਜੋੜਨ ਦੇ ਲਈ ਇਹ ਸਿਮਰਤੀ ਭਵਨ ਇੱਕ ਮੀਲ ਪੱਥਰ ਸਾਬਤ ਹੋਣਾ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਗੁਰਮਤਿ ਦੇ ਸਿਧਾਂਤ ਦੇ ਨਾਲ ਜੋੜਨ ਲਈ ਇਸ ਜਗ੍ਹਾ 'ਤੇ ਜਿਹੜੀਆਂ ਗੁਰਮਤਿ ਦੀਆਂ ਕਲਾਸਾਂ ਅਤੇ ਹੋਰ ਧਾਰਮਿਕ ਖਿਆਲੀ ਬੱਚਿਆਂ ਨੂੰ ਬਣਾਉਣ ਦੇ ਲਈ ਵੱਖ-ਵੱਖ ਕੁਰਿਹਤਾਂ ਜਿਹੜੀਆਂ ਅੱਜ ਕੱਲ੍ਹ ਸਮਾਜ ਦੇ ਵਿੱਚ ਪਾਈਆਂ ਜਾਂਦੀਆਂ, ਸੋ ਉਹਨਾਂ ਤੋਂ ਛੁਟਕਾਰਾ ਦਿਵਾਉਣ ਦੇ ਲਈ ਬੱਚਿਆਂ ਨੂੰ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਧਾਰਮਿਕ ਪ੍ਰਦਾਨ ਕਰਵਾਈ ਜਾਣੀ ਹੈ, ਤਾਂ ਜੋ ਜਿਹੜੀਆਂ ਸਮਾਜ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਬੁਰਾਈਆਂ ਨੇ ਉਹਨਾਂ ਤੋਂ ਜਿਹੜੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾ ਸਕੇ। ਸੋ ਇਸੇ ਹੀ ਮਕਸਦ ਦੇ ਨਾਲ ਜਿਹੜੀ ਇਹ ਬਿਲਡਿੰਗ ਦੀ ਉਸਾਰੀ ਕੀਤੀ ਜਾ ਸਕੀ, ਜੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਅਜਿਹੀਆਂ ਮਾੜੀਆਂ ਅਲਾਮਤਾਂ ਜੋ ਸਮਾਜ ਦੇ ਵਿੱਚ ਅੱਜ ਕੱਲ੍ਹ ਬੁਰੀ ਤਰ੍ਹਾਂ ਜਿਹੜੇ ਬੱਚਿਆਂ ਨੂੰ ਆਪਣੀ ਪਕੜ ਦੇ ਵਿੱਚ, ਜਕੜ ਦੇ ਵਿੱਚ ਲੈ ਕੇ ਅਤੇ ਉਹਨਾਂ ਨੂੰ ਗਲਤ ਪਾਸੇ ਤੋਰ ਲੈਂਦੀਆਂ, ਸੋ ਉਹਨਾਂ ਸਾਰੀਆਂ ਅਲਾਮਤਾਂ ਤੋਂ ਛੁਟਕਾਰਾ ਤਾਂ ਹੀ ਮਿਲਣਾ ਜੇ ਸਾਨੂੰ ਆਪਦੇ ਪਿਛੋਕੜ ਬਾਰੇ, ਆਪਣੇ ਇਤਿਹਾਸ ਬਾਰੇ ਜਾਣਕਾਰੀ ਹੋਊਗੀ ਕਿ ਕਿਸ ਤਰ੍ਹਾਂ ਜਿਹੜਾ ਸਾਡਾ ਇਤਿਹਾਸ ਹੈ ਕੁਰਬਾਨੀਆਂ ਭਰਿਆ, ਅਤੇ ਧਾਰਮਿਕ ਤੌਰ 'ਤੇ ਅਸੀਂ ਤਾਂ ਹੀ ਇੰਨੇ ਕੁ ਮਜ਼ਬੂਤ ਹੋ ਸਕਦੇ ਹਾਂ ਜੇ ਸਾਨੂੰ ਅਜਿਹੀਆਂ ਸਥਾਨਾਂ ਦੀ ਵੀ ਲੋੜ ਹੈ ਅਤੇ ਇਸ ਸਥਾਨਾਂ ਦੇ ਵਿੱਚ ਅਜਿਹੇ ਗੁਰਮਤਿ ਵਿਚਾਰਾਂ ਦੀ, ਗੁਰਮਤਿ ਦੀ ਸਿੱਖਿਆ ਦੀ ਵੀ ਲੋੜ ਹੈ, ਤਾਂ ਜੋ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਸਾਡੀ, ਉਹ ਇਹਨਾਂ ਸਾਰੀਆਂ ਅਲਾਮਤਾਂ ਤੋਂ ਬਚੀ ਰਹੇ। ਸੋ ਸੰਗਤਾਂ ਜਿਹੜੀਆਂ ਇਸ ਲੈਂਟਰ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਸਖਤ ਮਿਹਨਤ ਕਰ ਰਹੀਆਂ, ਕਿਉਂਕਿ ਗਰਮੀ ਵੀ ਬੜੀ ਹੈ। ਗਰਮੀ ਦੇ ਵਿੱਚ ਵੀ ਜਿਹੜੀ ਸੰਗਤਾਂ ਬੇਪਰਵਾਹ ਨੇ, ਬਿਨਾਂ ਗਰਮੀ ਦੀ ਪਰਵਾਹ ਕੀਤਿਆਂ ਜਿਹੜੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇਸ ਸਥਾਨ 'ਤੇ ਆਪਣਾ ਬਣਦਾ ਯੋਗਦਾਨ ਪਾਉਣ ਵਾਸਤੇ ਵੱਡੇ ਉਤਸ਼ਾਹ ਦੇ ਨਾਲ ਸੇਵਾਵਾਂ ਕਰ ਰਹੀਆਂ ਨੇ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਕਿਉਂਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੇ ਅਜਿਹੇ ਕਾਰਜ ਨੇ ਨੇਪਰੇ ਚੜ੍ਹਦੇ ਨੇ। ਸੋ ਮਹੰਤ ਕਮਲਜੀਤ ਸ਼ਾਸਤਰੀ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।